ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ KHABARNAMA। Mohali ਜ਼ਿਲ੍ਹੇ ਦੇ ਵਿੱਚ ਗੱਲ ਕਰੀਏ ਤਾਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਲਗਾਤਾਰ ਕਦੇ ਨਾ ਕਦੇ ਕਿਤੇ ਨਾ ਕਿਤੇ ਤੋਂ ਚੋਰੀ ਦੀ ਖਬਰ ਸਾਹਮਣੇ ਆ ਹੀ ਜਾਂਦੀ ਹੈ। ਇਸੀ ਤਹਿਤ ਖਰੜ ਦੇ ਵਿੱਚ ਗੱਲ ਕਰੀਏ ਤਾਂ ਖਰੜ ਦੇ ਵਿੱਚ ਵੀ ਬੈਟਰੀਆਂ ਚੋਰੀ ਹੋਈ ਹਾਂ ਚੋਰੀ ਹੋਈਆਂ ਹਨ ਅਤੇ ਬੈਟਰੀ ਚੋਰ ਆਟੋ ਰਿਕਸ਼ਾ ਦੇ ਵਿੱਚ ਆਉਂਦੇ ਨੇ ਅਤੇ ਕੰਧ ਟੱਪ ਕੇ ਇਹ ਬੈਟਰੀ ਚੋਰੀ ਕਰਦੇ ਨੇ, ਜਿਸ ਦੀ ਸੀਸੀਟੀਵੀ ਫੁਟੇਜ ਵੀ ਹੁਣ ਸਾਹਮਣੇ ਆ ਚੁੱਕੀ ਹੈ। ਸੀਸੀਟੀਵੀ ਫੁਟੇਜ ਤਕਰੀਬਨ ਚਾਰ ਮਿੰਟ ਦੀ ਹੈ, ਜਿਸ ਦੇ ਵਿੱਚ ਚੋਰ ਸਾਫ਼-ਸਾਫ਼ ਦਿਖਾਈ ਦਿੰਦੇ ਨੇ ਕਿ ਉਹ ਆਟੋ ਰਿਕਸ਼ਾ ਦੇ ਵਿੱਚ ਆਉਂਦੇ ਨੇ ਅਤੇ ਕੰਧ ਟੱਪਣ ਤੋਂ ਬਾਅਦ ਇੱਕ ਬੈਟਰਾ ਚੋਰੀ ਕਰਕੇ ਲੈ ਜਾਂਦੇ ਨੇ। ਹਾਲਾਂਕਿ ਜਿਸ ਦਾ ਚੋਰੀ ਸਮਾਨ ਹੋਇਆ, ਉਸਨੇ ਕੈਮਰੇ ਤੋਂ ਅੱਗੇ ਆਉਣ ਤੋਂ ਮਨਾ ਕਰ ਦਿੱਤਾ, ਪਰ ਚੋਰੀ ਦੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਅਤੇ ਉਸ ਵਿਅਕਤੀ ਵੱਲੋਂ ਵੀ ਕਿਹਾ ਗਿਆ ਕਿ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇਗੀ ਤਾਂ ਕਿ ਇਹ ਚੋਰ ਜਲਦੀ ਫੜੇ ਜਾਣ। ਉਹਨਾਂ ਇਹ ਵੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਚੋਰਾਂ ਦੀ ਪਹਿਚਾਣ ਕੀਤੀ ਜਾਵੇ ਅਤੇ ਜੇਕਰ ਕੋਈ ਚੋਰ ਨੂੰ ਪਹਿਚਾਣਦਾ ਹੋਵੇ ਜਾਂ ਫਿਰ ਆਪਣੇ ਇਲਾਕੇ ਦੇ ਵਿੱਚ ਇਹਨਾਂ ਤਿੰਨਾਂ ਚੋਂ ਕਿਸੇ ਨੂੰ ਘੁੰਮਦਾ ਫਿਰਦਾ ਹੋਇਆ ਵੇਖਦਾ ਹੋਵੇ ਤਾਂ ਨੇੜੇ ਪੁਲਿਸ ਥਾਣੇ ਵਿੱਚ ਇਸ ਦੀ ਜਾਣਕਾਰੀ ਦਿੱਤੀ ਜਾਵੇ। ਫਿਲਹਾਲ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀ ਹੈ ਤੇ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਡਾ ਇਲਾਕਾ ਬਿਲਕੁਲ ਸੇਫ ਹੈ ਜਾਂ ਫਿਰ ਚੋਰਾਂ ਵੱਲੋਂ ਤੁਹਾਡੇ ਇਲਾਕੇ ਦੇ ਵਿੱਚ ਵੀ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜੇਕਰ ਸੀਸੀਟੀਵੀ ਦੇ ਆਧਾਰ ਤੇ ਇਹ ਚੋਰ ਫੜੇ ਜਾਂਦੇ ਹਨ ਤਾਂ ਜ਼ਰੂਰ ਇਸ ਵਿਅਕਤੀ ਦਾ ਫਾਇਦਾ ਹੋ ਸਕਦਾ ਹੈ। ਇਸ ਕਰਕੇ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਚੋਰ ਜਲਦੀ ਫੜੇ ਜਾਣ ਅਤੇ ਪੁਲਿਸ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਰਾਤ ਨੂੰ ਗਸ਼ਤ ਵਧਾਈ ਜਾਵੇ ਅਤੇ ਜਿਹੜੇ ਵੀ ਬਿਨਾਂ ਨੰਬਰ ਤੋਂ ਆਟੋ ਰਿਕਸ਼ਾ, ਮੋਟਰਸਾਈਕਲ ਜਾਂ ਫਿਰ ਹੋਰ ਲੋਕ ਰਾਤ ਨੂੰ ਹੁੱਲੜਬਾਜ਼ੀ ਕਰਦੇ ਹੋਏ ਨਜ਼ਰ ਆਉਂਦੇ ਨੇ, ਉਹਨਾਂ ਦੀ ਤਲਾਸ਼ੀਆਂ ਲਿੱਤੀਆਂ ਜਾਵੇ ਅਤੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਲੋਕਾਂ ਦੇ ਵਿੱਚ ਜੋ ਚੋਰੀਆਂ ਦਾ ਖੌਫ ਹੈ ਉਹ ਘੱਟ ਹੋ ਸਕੇ। ਇਸ ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼-ਸਾਫ਼ ਵੀ ਨਜ਼ਰ ਆਉਂਦਾ ਕਿ ਚੋਰ ਕਿਸ ਤਰ੍ਹਾਂ ਚੋਰੀ ਬੜੇ ਆਸਾਨੀ ਦੇ ਨਾਲ ਕਰਕੇ ਲੈ ਜਾਂਦੇ ਨੇ। ਇੱਕ ਵਿਅਕਤੀ ਪੂਰੀ ਜ਼ਿੰਦਗੀ ਮਿਹਨਤ ਕਰਦਾ ਹੈ ਅਤੇ ਮਿਹਨਤ ਕਰਕੇ ਆਪਣਾ ਘਰ-ਬਾਰ ਇੱਕ ਇੱਕ ਰੁਪਈਆ ਜੋੜ ਕੇ ਬਣਾਉਂਦਾ ਹੈ ਅਤੇ ਘਰ ਦੇ ਵਿੱਚ ਇੱਕ ਤੋਂ ਇੱਕ ਵਧੀਆ ਸਮਾਨ ਲਿਆਉਣ ਦੀ ਕੋਸ਼ਿਸ਼ ਵੀ ਕਰਦਾ ਹੈ, ਪਰ ਇਹਨਾਂ ਚੋਰਾਂ ਦੇ ਹੌਸਲੇ ਕਾਫੀ ਬੁਲੰਦ ਨੇ। ਹੌਲੀ ਹੌਲੀ ਕਰਕੇ ਇਹ ਚੋਰ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦਿੰਦੇ ਰਹਿੰਦੇ ਨੇ। ਪਹਿਲਾਂ ਇਹ ਛੋਟੀ ਚੋਰੀ ਕਰਦੇ ਨੇ, ਉਸ ਤੋਂ ਬਾਅਦ ਉਸ ਤੋਂ ਬਾਅਦ ਇਹ ਵੱਡੀਆਂ ਚੋਰੀਆਂ ਵੱਲ ਵਧਦੇ ਨੇ। ਸਭ ਨੂੰ ਅਪੀਲ ਹੈ ਕਿ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਇਹ ਚੋਰ ਫੜੇ ਜਾ ਸਕਣ। ਧੰਨਵਾਦ ਜੀ।